ਇਹ ਸਾਰੇ ਕੌਣ ਨੇ ਜਿਨ੍ਹਾਂ ਨੇ ਤੁਹਾਡੇ ਨਾਲ ਕੁੱਟਮਾਰ ਕਰੀ ਹੈ?
ਜੀ, ਮੇਰਾ ਨਾਮ ਸੁਖਦੇਵ ਸਿੰਘ ਹੈ ਜੀ। ਜੀ ਕੱਲ੍ਹ ਨੌ ਵਜੇ ਦਾ ਕਰੀਬਨ ਟਾਈਮ ਸੀਗਾ, ਮੈਂ ਘਰੋਂ ਕੰਮ ਤੇ ਜਾ ਰਿਹਾ ਸੀਗਾ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਹਰੀਨਗਰ ਰਹਿ ਰਹੇ ਹਾਂ ਵੀਰ। ਘਰੋਂ ਕੰਮ ਤੇ ਨਿਕਲਿਆ ਸੀਗਾ, ਮੈਂ ਕੰਮ ਤੇ ਜਾ ਰਿਹਾ ਸਾਂ। ਇਹਨਾਂ ਨੇ, ਮੇਰੇ ਸਾਲੇ ਨੇ, ਜਰਨੈਲ ਸਿੰਘ ਜੋਗੇ ਨੇ, ਇਹਨਾਂ ਦਾ ਬੇਟਾ ਇੱਕ ਅੰਗਦ ਸਿੰਘ ਸੀ, ਇਹਨਾਂ ਨੇ ਮੈਨੂੰ ਜਾਂਦਿਆਂ ਜਾਂਦਿਆਂ ਰੇਹੜੀ ਤੇ ਘੇਰ ਲਿਆ। ਜਾਂਦਿਆਂ ਮੇਰੇ ਤੇ ਵਾਰ ਕਰਤਾ ਕਿਰਪਾਨਾਂ ਨਾਲ। ਇਹਦੇ ਮੁੰਡੇ ਨੂੰ ਇਹਨੇ ਬੁਲਾਇਆ।
ਕਾਰਨ ਕਾਰਨ ਕੀ ਰਿਹਾ ਤੁਹਾਡੇ ਤੇ ਕਿਰਪਾਨ ਮਾਰਨ ਦਾ ਹਮਲਾ ਕਰਨ?
ਕਾਰਨ ਇਹਦੇ ਮੁੰਡੇ ਨੇ ਮੈਨੂੰ ਕਿਰਪਾਨ ਮਾਰੀ ਹੈ।
ਕਿਉਂ ਮਾਰੀ ਹੈ?
ਇਹਨੇ ਕਿਹਾ ਵੀ ਮੇਰੇ ਜਿ- ਜਿਹੜੀ ਕ- ਭੈਣ ਆ ਉਹਨੂੰ ਮਾਰਦਾ ਕੁੱਟਦਾ। ਉਹ ਮੇਰੀ ਭੈਣ, ਇਹਦੀ ਜਿਹੜੀ ਮੇਰੀ ਜਨਾਨੀ ਹੈ, ਇਹਦੇ ਗੈਰ ਸੰਬੰਧ ਨੇ ਕਿਸੇ ਬੰਦੇ ਨਾਲ ਬਾਹਰ, ਇਹਨੇ ਬੰਦਾ ਰੱਖਿਆ ਪਿਆ। ਦਸ ਮਿੰਟਾਂ ਬਾਅਦ ਇਹ ਸੁੱਖੋ ਕੌਰ ਜੀ ਹੈ ਜਿਹੜੀ ਮੇਰੇ ਘਰ ਵਾਲੀ ਹੈ, ਉਹ ਗੈਰ ਬੰਦੇ ਨਾਲ ਆ ਕੇ ਇਹਨਾਂ ਨੇ ਵੀ ਮੇਰੇ ਹਮਲਾ ਕਰ ਦਿੱਤਾ।
ਇਹ ਹਮਲਾ ਤੁਹਾਡੇ ਘਰ ਵਾਲੇ ਨੇ ਕਰਾਇਆ?
ਇਹ ਮੇਰੇ ਘਰ ਵਾਲੇ ਨੇ ਹਮਲਾ, ਮੈਨੂੰ ਧਮਕੀਆਂ ਦੇ ਰਹੀ ਸੀ ਕਈ ਦਿਨ ਤੋਂ, ਤੈਨੂੰ ਜਾਨ ਤੋਂ ਮਰਵਾ ਦਾਂਗੇ। ਇਹਨਾਂ ਦਾ ਕੱਲ ਪੂਰਾ ਪਲੇਨ ਬਣਿਆ ਸੀ ਜੀ। ਇਹਨਾਂ ਨੇ ਮੈਨੂੰ ਕਰ ਪੂਰਾ ਮਰਡਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਮਾਰਨ ਦੀ ਕੋਸ਼ਿਸ਼ ਕੀ- ਕੀਤੀ ਹੈ ਇਹਨਾਂ ਨੇ। ਮੈਂ ਬਹੁਤ ਜਾਨ ਬਚਾਵਾਂ, ਆਪਣੀ ਜਾਨ ਬਚਾ ਕੇ ਜਾਨ ਬਚਾ ਕੇ ਬਹੁਤ ਕੋਸ਼ਿਸ਼ ਕੀਤੀ ਹੈ ਇਹਨਾਂ ਤੋਂ, ਬਹੁਤ ਮੈਂ ਇਹਨਾਂ ਤੋਂ ਨਿਕਲਿਆ ਇਹਨਾਂ ਨੇ।
ਕਾਰਨ ਕਿ ਤੁਹਾਡੀ ਜਨਾਨੀ ਤੁਹਾਡੇ ਤੇ ਕਿਵੇਂ ਹਮਲਾ ਕਰਾ ਦਿੱਤਾ? ਕਿਉਂ, ਵਜ੍ਹਾ ਕੀ ਹੈ?
ਵਜ੍ਹਾ ਇਹ ਹੈ, ਜਿਹੜਾ ਇਹਨੇ ਬੰਦਾ ਰੱਖਿਆ, ਉਹ ਇਹ ਕਹਿ ਰਹੀ ਹੈ ਕਿ ਉਹ ਮੇਰਾ ਬੰਦਾ, ਉਹਦੇ ਨਾਲ ਮੈਂ ਰਹਿਣਾ ਚਾਹੁੰਦੀ ਹਾਂ, ਸਾਰੀ ਜ਼ਿੰਦਗੀ ਉਹਦੇ ਨਾਲ ਹੀ ਰਹਿਣਾ ਰਹਿਣਾ ਚਾਹੁੰਦੀ ਹਾਂ, ਉਹ ਮੇਰਾ ਬੰਦਾ।
ਤੁਹਾਡਾ ਵਿਆਹ ਹੋਇਆ ਸੀ, ਘਰ ਦੀ ਸਹਿਮਤੀ ਨਾਲ ਹੋਇਆ?
ਹਾਂਜੀ, ਵਿਆਹ ਹੋਇਆ ਸੀ, ਵਿਆਹ ਹੋਇਆ ਸੀ ਦੋ ਹਜ਼ਾਰ ਅੱਠ ਕਰਦਿਆਂ ਨੇ ਕਰਾਈ ਸੀ।
ਹਾਂ।
ਹਾਂਜੀ।
ਕੀ ਮੰਗ ਕਰਦੇ ਹੋ? ਰਿਪੋਰਟ ਕਰੀਏ ਥਾਣੇ ਤੁਸੀਂ?
ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਮਿਲੀ ਜਾਏ, ਵੱਧ ਤੋਂ ਵੱਧ।
ਥਾਣੇ ਕਿਉਂ ਤੁਸੀਂ?
ਹਾਂਜੀ।
ਕੀ ਕਹਿੰਦੇ ਪੁਲਿਸ?
ਕੱਲ੍ਹ ਰਿਪੋਰਟ ਲਿਖਾਈ ਸੀ ਇਹਨਾਂ ਦੇ, ਸਾਰੇ ਬਿਆਨ ਲਿਖ ਕੇ ਲੈ ਗਏ ਆ ਇਹਨਾਂ ਦੇ।
ਕਿਹੜੇ ਥਾਣੇ 'ਚ?
ਤ੍ਰਿਪੜੀ ਵਾਲੇ ਜੀ।
ਹੁਣ ਕੀ ਮੰਗ ਕਰਦੇ ਹੋ? ਕੀ ਲੱਗਦਾ ਕਿ ਕਾਰਵਾਈ ਹੋਣੀ?
ਕਾਰਵਾਈ ਹੈ ਵੀ ਇਹਨਾਂ ਤੋਂ ਵੱਧ ਤੋਂ ਵੱਧ ਇਹਨਾਂ ਦਾ ਰਿਮਾਂਡ ਹੋਏ, ਇਹਨਾਂ ਦੀ ਅੰਦਰ ਇਹਨਾਂ ਦਾ ਪਰਚਾ ਕੱਟਿਆ ਜਾਏ, ਇਹ ਇਹ ਅੰਦਰ ਜੇਲ੍ਹ 'ਚ ਜਾਣ। ਇਹਨਾਂ ਨੇ ਮੇਰੇ ਤੇ ਹਮਲਾ ਕਰਤਾ, ਮੇਰੇ ਤੇ ਕਿਰਪਾਨਾਂ ਚਲਾਈਆਂ ਨੇ।
ਵੀਡੀਓ ਹੈਗੀ ਹੋਈ?
ਵੱਧ ਤੋਂ ਵੱਧ ਇਹਨਾਂ ਦਾ ਪਰਚਾ ਕੱਟਿਆ ਜਾਏ।
ਕੋਈ ਵੀਡੀਓ ਹੈਗੀ ਕੁੱਟਮਾਰ ਦੀ?
ਹਾਂਜੀ, ਕੁੱਟਮਾਰ ਦੀ ਤੁਹਾਡੇ ਕੋਲ ਸੀਸੀਟੀਵੀ ਵੀਡੀਓ ਕੋਈ ਹੈਗੀ ਹੈ?
ਹਾਂਜੀ, ਹੈਗੀ ਹੈਗੀ।